ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ। ਦੋਸਤੋ, ਅੱਜ 14 ਜੁਲਾਈ 2024 ਹੈ ਤੇ 11:45 ਮਿੰਟ ਦਾ ਟਾਈਮ ਹੈ। ਹੁਣੇ ਹੁਣੇ 5-10 ਮਿੰਟ ਪਹਿਲਾਂ ਮੇਰੇ ਲਵੇ ਐਡਵੋਕੇਟ ਜੋਲੀ ਦਾ ਫੋਨ ਆਇਆ ਹੈ, ਲਹਿਰ ਤੋਂ ਵਕੀਲ ਆ ਉਹ, ਗੁਰਭੇਜ ਦੇ ਯਾਰ ਦੋਸਤ ਵੀ ਆ ਉਹ, ਤੇ ਉਹਨਾਂ ਨੇ ਮੈਨੂੰ ਪ੍ਰੈਸ਼ਰਾਈਜ਼ ਫੋਨ ਕਰਿਆ। ਕਹਿੰਦੇ ਆ ਵੀ ਪੁਲਿਸ ਤੇਰੀ ਜ਼ਮਾਨਤ ਰੱਦ ਕਰਾ ਸਕਦੀ ਹੈ ਥਾਣੇ 'ਚੋਂ ਤੇ ਤੈਨੂੰ ਸਾਰੀ ਉਮਰ ਦੇ ਲਈ ਜੇਲ੍ਹ ਦੇ ਵਿੱਚ ਸਾੜ ਸਕਦੀ ਹੈ। ਤੇ ਮੈਂ ਸਮਝਦਾ ਵੀ ਇਹ ਮਤਲਬ ਤਾਂ ਆਮ ਇਨਸਾਨ ਦਾ ਇਹ ਜੋ ਜ਼ਮਾਨਤ ਵਾਲਾ ਰਾਈਟ ਹੈ, ਜੋ ਜ਼ਮਾਨਤ ਮਿਲਣੀ ਚਾਹੀਦੀ ਹੈ, ਜ਼ਮਾਨਤ ਦਾ ਰਾਈਟ ਹੁੰਦਾ ਵੀ ਹੈ, ਤੇ ਉਸ ਦੇ ਖਿਲਾਫ ਵੀ ਅਦਾਲਤ ਤੋਂ ਬਾਹਰ ਜਾ ਕੇ, ਅਦਾਲਤ ਦੇ ਨਿਯਮਾਂ ਤੋਂ ਬਾਹਰ ਜਾ ਕੇ ਜੋਲੀ ਮੈਨੂੰ ਪ੍ਰੈਸ਼ਰਾਈਜ਼ ਕਰ ਰਿਹਾ ਹੈ। ਉਹਨੇ ਹੁਣੇ ਮੈਨੂੰ WhatsApp 5 minute ਪਹਿਲਾਂ WhatsApp ਕਾਲ ਕਰੀ ਹੈ, ਧਮਕੀ ਦਿੱਤੀ ਹੈ ਪੂਰੇ ਲਹਿਜੇ 'ਚ ਵੀ ਜੇ ਤੂੰ ਇਹ ਮੀਡੀਆ ਦੇ ਵਿੱਚੋਂ ਆਪਦਾ ਇਹ ਗੱਲ ਡਿਲੀਟ ਨਹੀਂ ਕਰਦਾ ਤਾਂ ਪੁਲਿਸ ਤੇਰੇ ਉੱਪਰ ਇਸ ਤੋਂ ਵੀ ਸੰਗੀਨ ਅਪਰਾਧ ਪਾਉਣ ਜਾ ਰਹੀ ਹੈ ਤੇ ਵੀ ਉਸ ਤੋਂ ਬਾਅਦ ਮੈਂ ਤੇਰਾ ਕੇਸ ਨਹੀਂ ਲੜੂੰਗਾ। ਤੇ ਜਿਸ ਦੇ ਨਾਲ ਮੈਂ ਹੁਣ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕਿਆ ਤੇ ਹੋ ਸਕਦਾ ਅਗਰ ਮੇਰੀ ਹੁਣੇ ਥੋੜ੍ਹੇ ਸਮੇਂ ਬਾਅਦ ਜਾਂ ਅੱਜ ਦੇ ਦਿਨ ਕੋਈ ਮੇਰੀ ਲੇਟੈਸਟ ਮੇਰੇ ਮੌਤ ਦੀ ਖਬਰ ਆਉਂਦੀ ਹੈ ਤਾਂ ਤੁਸੀਂ ਇਹ ਸਮਝ ਲਿਓ ਵੀ ਮੈਂ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ। ਤੇ ਮੈਨੂੰ ਬਹੁਤ ਜ਼ਿਆਦਾ ਮੇਰੀ ਪ੍ਰੈਸ਼ਰਾਈਜ਼, ਮਤਲਬ ਇੰਨਾ ਜ਼ਿਆਦਾ ਪ੍ਰੈਸ਼ਰਾਈਜ਼ ਕਰ ਰੱਖਿਆ ਹੈ ਵੀ ਮੇਰੇ ਲਵੇ ਹੁਣ ਜਾਨ ਦੇਣ ਤੋਂ ਬਿਨਾਂ ਹੁਣ ਕੋਈ ਚਾਰਾ ਨਹੀਂ ਹੈ। ਤਾਂ ਇਸ ਲਈ ਸਾਥੀਓ, ਲਾਸਟ ਟਾਈਮ ਮੈਂ ਤੁਹਾਨੂੰ ਮੈਸੇਜ ਪਾ ਰਿਹਾ ਵੀ ਮੈਂ ਇਸ ਮੁਲਕ ਦੀ ਜਨਤਾ ਨੂੰ ਇਹ ਕਹਿ ਰਿਹਾ ਵੀ ਇੱਕ ਐਸੇ ਇਨਸਾਨ ਨਾਲ ਮੈਂ ਕਿਸੇ ਕੀ ਵਿਗਾੜਿਆ ਹੈ, ਕੀ ਕਿਸੇ ਦਾ ਮਤਲਬ ਮਰਡਰ ਕਰਿਆ ਹੈ, ਵੀ ਮੇਰੇ ਉੱਪਰ ਇੰਨਾ ਪ੍ਰੈਸ਼ਰਾਈਜ਼ ਕਰਦਾ ਵੀ ਮੈਨੂੰ ਹਰ ਰੋਜ਼ ਇੰਨੇ ਫੋਨ ਆ ਰਹੇ ਹੈ, ਇੰਨੇ ਜ਼ਿਆਦਾ ਮਤਲਬ ਬੰਦੇ ਮੇਰੇ ਲਵੇ ਪ੍ਰੈਸ਼ਰ ਪਾਉਣ ਵਾਸਤੇ ਆ ਰਹੇ ਹੈ ਵੀ ਮੈਨੂੰ ਜਾਨ ਦੇਣ ਤੋਂ ਬਿਨਾਂ ਹੁਣ ਤੋਂ ਸੁੱਝੇ ਨਹੀਂ ਰਿਹਾ। ਪ੍ਰਦਾਸ ਮਲਾਣਾ ਔਰ MC ਔਰ ਇੰਨਾ ਜ਼ਿਆਦਾ ਪ੍ਰੈਸ਼ਰ ਪਾ ਰਹੇ ਹੈ ਤੇ ਮਤਲਬ ਮੈਨੂੰ ਮੇਰੀ ਬੱਚੀ ਦੇ ਨਾਲ ਵੀ ਮਤਲਬ ਇਹ ਕਹਿ ਰਹੇ ਆ ਵੀ ਤੇਰੀ ਬੱਚੀ ਦਾ ਫਿਊਚਰ ਰੋਲਦਾ ਹੈ, ਐ ਕਰ ਰਹੇ ਆ। ਤੇ ਮਤਲਬ ਵੀ ਮੈਂ ਤੁਹਾਨੂੰ ਲਾਸਟ ਵਰਡ ਮੇਰੇ ਲਵੇ ਇਹ ਰਹਿ ਰਹੇ ਹੈ ਵੀ ਥੋੜ੍ਹੇ ਸਮੇਂ ਬਾਅਦ ਮੇਰੀ ਸ਼ਾਇਦ ਜ਼ਮਾਨਤ ਕੱਲ੍ਹ ਨੂੰ ਕੈਂਸਲ ਹੋ ਸਕਦੀ ਹੈ। ਵੀ ਮੈਂ ਇਹ ਕਹਿ ਰਿਹਾ ਵੀ ਮੇਰੇ ਨਾਲ ਬਹੁਤ ਨਾਇਨਸਾਫੀ ਹੋ ਰਹੀ ਹੈ ਤੇ ਮੈਂ ਇਹ ਆਪਦੇ ਲਾਸਟ ਸਮੇਂ ਦੀ ਵੀਡੀਓ ਦੇ ਰਿਹਾ ਤੁਹਾਨੂੰ। ਇਸ ਤੋਂ ਬਾਅਦ ਸ਼ਾਇਦ ਮੇਰੀ ਤੁਹਾਡੇ ਲਵੇ ਵੀਡੀਓ ਵੀ ਨਹੀਂ ਆਣੀ ਜਨਤਾ ਲਵੇ, ਤੇ ਇਹ ਸਾਰੇ ਦਾ ਸੱਚ ਐਂ ਹੀ ਦਬਿਆ ਰਹਿ ਜਾਣਾ ਹੈ। ਸਿਆਸੀ ਬੰਦਿਆਂ ਨੇ ਤਾਂ ਆਮ ਬੰਦੇ ਨੂੰ ਮਾਰ ਦੇਣਾ ਹੈ। ਤੇ ਧੰਨਵਾਦ ਸਾਥੀਓ, ਇਸ ਤੋਂ ਬਾਅਦ ਮੇਰੇ ਲਵੇ ਹੁਣ ਕਹਿਣ ਵਾਸਤੇ ਕੁਝ ਵੀ ਨਹੀਂ ਰਿਹਾ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਸਰ ਪ੍ਰਵੀਨ ਨਾਲ ਕੀ ਗੱਲ ਹੋਈ ਹੈ ਜੀ ਤੁਹਾਡੀ?
ਮੈਡਮ, ਮੇਰੀ ਗੱਲ ਇਹ ਹੋਈ ਹੈ, ਪ੍ਰਵੀਨ ਉੱਥੇ ਨਾ ਵੀਡੀਓ ਪਾਈ ਜਾਂਦਾ ਹੈ ਸੋਸ਼ਲ ਮੀਡੀਆ ਤੇ ਵੀ ਗੁਰਭੇਜ ਥਾਣੇਦਾਰ ਨੇ ਐਂ ਕਰਤਾ, ਫਲਾਣਾ ਕਰਤਾ। ਗੱਲ ਹੁਣ ਇਹ ਹੈ, ਇਹਨੂੰ ਜਦੋਂ ਜ਼ਮਾਨਤ ਦਿੱਤੀ ਹੈ ਕੋਰਟ ਨੇ, ਉਹਦੇ 'ਚ ਸ਼ਰਤਾਂ ਲਿਖੀਆਂ ਹੋਈਆਂ ਨੇ ਕਿ ਇਹ ਜਿਹੜਾ ਪੁਲਿਸ ਦੀ ਏਜੰਸੀ ਹੈ, ਆਈਓ ਹੈ ਮੁਕੱਦਮੇ ਦਾ, ਉਹਨੂੰ ਡਰਾਊਗਾ ਨਹੀਂ, ਸਬੂਤਾਂ ਨਾਲ ਛੇੜਛਾੜ ਨਹੀਂ ਕਰੂਗਾ।
ਹਾਂਜੀ।
ਇਹ ਹੁਣ ਉਹਦੇ ਖਿਲਾਫ ਵੀਡੀਓ ਪਾਈ ਜਾਂਦਾ, ਮੈਨੂੰ ਵੀ ਭੇਜੀ ਜਾਂਦਾ, ਇਹਦੀ ਜ਼ਮਾਨਤ ਨਹੀਂ ਡਿਸਮਿਸ ਹੋਊਗੀ?
ਨਹੀਂ, ਇੱਕ ਮਿੰਟ ਸਰ, ਜਦੋਂ ਬੰਦਾ ਮੈਂਟਲੀ ਅਪਸੈਟ ਹੁੰਦਾ, ਅਸੀਂ ਇਹਨਾਂ
ਮੈਂਟਲੀ ਅਪਸੈਟ ਨਹੀਂ, ਗੱਲ ਸੁਣੋ ਮੇਰੀ, ਮੇਰਾ ਦੇਖੋ ਮੈਂ ਤੁਹਾਡਾ ਵਕੀਲ ਸੀ, ਜ਼ਮਾਨਤ ਕਰਾਈ, ਮੇਰਾ ਕੰਮ ਮੈਡਮ ਤੁਹਾਨੂੰ ਇੰਨਾ ਦੱਸਣਾ ਸੀ ਵੀ ਆਹ ਹੋ ਸਕਦਾ, ਇਹ ਕੀ ਕਰਨਾ ਕੀ ਨਹੀਂ ਕਰਨਾ ਤੁਸੀਂ ਦੇਖਣਾ।
ਨਹੀਂ।
ਮੈਂ ਤੁਹਾਨੂੰ ਜਿਹੜੀ ਇਹਦੀ ਲੀਗਲ ਪੋਜੀਸ਼ਨ ਹੈ ਉਹ ਇਹ ਦੱਸਦਾ ਵੀ ਇਹ ਆਈਓ ਦੇ ਖਿਲਾਫ ਵੀਡੀਓ ਨਹੀਂ ਪਾ ਸਕਦਾ।
ਨਹੀਂ,
ਉਹਦੇ ਸੋਚ ਇਹ, ਹਾਂ ਇਹਨੂੰ ਇਹ ਲੱਗਦਾ ਮੇਰੇ ਤੇ ਝੂਠਾ ਮੁਕੱਦਮਾ ਦਰਜ ਹੈ, ਐਸਐਸਪੀ ਨੂੰ ਦਰਖਾਸਤ ਦੇ ਦੇ, ਇਹ ਡੀਜੀਪੀ ਨੂੰ ਦਰਖਾਸਤ ਦੇ ਸਕਦਾ, ਇਹ ਤਾਂ ਪ੍ਰੈਸ ਨੋਟ ਲਿਖ ਕੇ ਉਹਦਾ ਜਲੂਸ ਕੱਢਿਆ ਜਾਂਦਾ।
ਨਹੀਂ, ਇੱਕ ਮਿੰਟ, ਜਦੋਂ ਮਤਲਬ ਬੰਦਾ ਸੁਸਾਈਡ ਕਰਨ ਜਾਂਦਾ ਹੈ, ਇਹਨਾਂ ਨੇ ਅਗਰ ਵੀਡੀਓ ਬਣਾਈ, ਉਹ ਤਾਂ ਸ਼ੁਕਰ ਹੈ ਟਾਈਮ ਤੇ ਮੈਂ ਹੈਗੀ ਸੀਗੀ, ਮੇਰੀ ਜਾਗ ਖੁੱਲ ਗਈ।
ਉਹ ਹੁਣ
ਨਹੀਂ, ਇੱਕ ਮਿੰਟ, ਇਹਨਾਂ ਨੇ ਬਣਾ ਲਈ, ਇਹਨਾਂ ਨੇ ਪਾਤੀ, ਉਹ ਤੋਂ ਬਾਅਦ ਅਸੀਂ ਹੋਲਡ ਕਰ ਰਹੇ ਹਾਂ ਸਰ।
ਤੁਸੀਂ ਇਸ ਗੱਲ ਨੂੰ ਤੁਸੀਂ ਬਸ ਮੈਂ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਕੋਈ ਇਹੋ ਜਿਹਾ ਦੇਖੋ ਤੁਹਾਨੂੰ ਇਹ ਲੱਗਦਾ ਮੁਕੱਦਮਾ ਝੂਠਾ ਤਾਂ ਤੁਸੀਂ ਦਰਖਾਸਤ ਐਸਐਸਪੀ ਨੂੰ ਦੇ ਦਿਓ। ਤੁਸੀਂ ਸੋਸ਼ਲ ਮੀਡੀਆ ਤੇ ਉਹਦੇ ਖਿਲਾਫ ਆਈਓ ਤੇ ਬੋਲ ਨਹੀਂ ਸਕਦਾ ਹੁੰਦਾ ਬੰਦਾ, ਕੋਰਟ ਸ਼ਰਤਾਂ ਲਾਉਂਦੀ ਹੁੰਦੀ ਹੈ। ਤੁਸੀਂ ਜ਼ਮਾਨਤ ਦਾ ਆਰਡਰ ਪੜੋ, ਚ ਥੱਲੇ ਲਿਖਿਆ ਹੋਇਆ ਹੈ ਵੀ ਇਹ ਜਿਹੜਾ ਆਈਓ ਹੈ ਮੁਕੱਦਮੇ ਦਾ, ਉਹਨੂੰ ਪ੍ਰੈਸ਼ਰਾਈਜ਼ ਨਹੀਂ ਕਰੂਗਾ, ਸਬੂਤਾਂ ਨਾਲ ਛੇੜਛਾੜ ਨਹੀਂ ਕਰੂਗਾ। ਇਹ ਮੈਨੂੰ ਵੀ ਭੇਜੀ ਜਾਂਦਾ। ਇਹਨੂੰ ਮੈਂ ਇਹੀ ਗੱਲ ਸਮਝਾਈ ਆ, ਮੈਂ ਤੂੰ ਇਹ ਚੀਜ਼ਾਂ ਨਹੀਂ ਕਰ ਸਕਦਾ, ਮੀਡੀਆ ਇਹਦੇ 'ਚ ਕੀ ਕਰੂਗਾ, ਮੀਡੀਆ ਕਿੱਡਾ ਕੁ ਮੀਡੀਆ ਇਹ। ਗੱਲ ਇਹ ਹੈ ਵੀ ਹਾਂ ਤੁਹਾਨੂੰ ਝੂਠਾ ਮੁਕੱਦਮਾ ਲੱਗਦਾ ਐਸਐਸਪੀ ਨੂੰ ਦੱਸੋ ਤੁਸੀਂ।
ਨਹੀਂ ਸਰ, ਉਹ ਤਾਂ ਮੈਂ ਮੁਕੱਦਮੇ ਦੀ ਇਨਕੁਆਇਰੀ ਵੀ ਲਗਵਾਈ
ਹੁਣ ਜੇ ਉਹਨੇ ਇਹਦੀ ਰੱਟ ਪਾਤੀ ਵੀ ਇਹ ਮੈਨੂੰ ਜੀ ਪ੍ਰੈਸ਼ਰਾਈਜ਼ ਕਰ ਰਿਹਾ ਵੀ ਮੈਂ ਮੁਕੱਦਮਾ ਕੈਂਸਲ ਕਰਦਾ, ਕੋਰਟ 'ਚ ਜਾ ਕੇ ਉਹਦੇ ਕੋਲੇ ਅਧਿਕਾਰ ਹੈ, ਉਹ ਸਰਕਾਰੀ ਵਕੀਲ ਨੂੰ ਲਿਖ ਕੇ ਦੇ ਸਕਦਾ ਵੀ ਇਹ ਸਾਨੂੰ ਪ੍ਰੈਸ਼ਰਾਈਜ਼ ਕਰਦਾ ਤੇ ਜ਼ਮਾਨਤ ਕੈਂਸਲ ਕਰੋ। ਕੋਰਟ ਇਹਦੀ ਜ਼ਮਾਨਤ ਕੈਂਸਲ ਕਰਤੀ, ਮੁੜ ਕੇ ਦੇਣੀ ਵੀ ਨਹੀਂ।
ਸਰ।
ਇਹ ਜਿਹੜਾ ਕੰਡਕਟ ਹੈ ਇਹਦਾ, ਇਹ ਜਿਹੜਾ ਐਕਟ ਕਰ ਰਿਹਾ ਇਹ ਸਾਰਾ ਗਲਤ ਹੈ, ਇਹ ਲੀਗਲ ਨਹੀਂ ਹੈਗਾ, ਇਹ ਗਲਤ ਹੈ। ਹਾਂ ਤੁਹਾਨੂੰ ਮੁਕੱਦਮੇ ਦੇ ਪ੍ਰਤੀ ਕੋਈ ਗੱਲ ਹੈ, ਤੁਸੀਂ ਐਸਐਸਪੀ ਨੂੰ ਕਹਿ ਸਕਦੇ ਹੋ ਵੀ ਸਾਨੂੰ ਇਨਸਾਫ ਦਿਓ, ਸਾਡੇ ਤੇ ਝੂਠਾ ਮੁਕੱਦਮਾ ਪੁਲਿਸ ਦਾ।
ਨਹੀਂ ਸਰ, ਉਹ ਤਾਂ ਜੋ ਹੋ ਗਿਆ ਸੀਗਾ, ਜਦੋਂ ਇਹਨਾਂ ਨੇ ਮਤਲਬ ਉਹ ਪਾਈ ਸੀਗੀ ਉਦੋਂ
ਬਸ ਉਹਨੂੰ ਤੁਸੀਂ ਉੱਥੇ ਪੱਤਰ ਪੱਤਰਕਾਰਾਂ ਤੋਂ ਉਹਨੂੰ ਵਿਡਰਾ ਕਰੋ, ਉਹਨੂੰ ਐਵੇਂ ਨਾ ਉਹ ਕਰੀ ਜਾਓ।
ਉਹ ਤੋਂ ਬਾਅਦ ਤਾਂ ਮੈਂ ਸਰ ਇਹਨਾਂ ਨੂੰ ਹੋਲਡ ਕਰਨੀ ਆ, ਮੈਨੂੰ ਮੇਰਾ ਵੀ ਤਾਂ ਘਰ ਚੱਲੂਗਾ ਸਰ ਅਗਰ।
ਉਹ ਮੈਂ ਤੁਹਾਨੂੰ ਦੇਖੋ ਤੁਹਾਡਾ ਵਕੀਲ ਆ, ਮੈਂ ਤੁਹਾਨੂੰ ਬਸ ਹਾਂ ਇਹ ਅੰਦਰ ਜੇਲ੍ਹ ਵਗ ਗਿਆ ਮੈਡਮ, ਮੁੜ ਕੇ ਆਉਣਾ ਨਹੀਂ ਹੈਗਾ ਹੁਣ, ਇਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ।
ਸਰ ਜੇਲ੍ਹ, ਹੁਣ ਸਾਨੂੰ ਜੇਲ੍ਹ ਦਾ ਕੋਈ ਚੱਕਰ ਨਹੀਂ ਹੈਗਾ ਸਰ, ਜੇਲ੍ਹ ਤਾਂ ਛੋਟੀ ਗੱਲ ਹੋ ਗਈ ਜਦੋਂ ਬੰਦਾ ਸੁਸਾਈਡ ਕਰਨ ਤੱਕ ਜਾਂਦਾ ਹੈ।
ਮੈਡਮ ਦੇਖੋ ਗੱਲ ਸੁਣੋ, ਮੈਂ ਤੁਹਾਡਾ ਵਕੀਲ ਆ, ਮੈਨੂੰ ਨੇ ਭੇਜੀ, ਮੈਂ ਉਹਦੀ ਪੋਜੀਸ਼ਨ ਦੇਖੀ ਵੀ ਲੀਗਲ ਕੀ ਹੈ, ਮੇਰਾ ਫਰਜ਼ ਬਣਦਾ ਤੇ ਤੁਹਾਨੂੰ ਮੈਂ ਦੱਸਤਾ। ਅੱਗੇ ਹੁਣ ਤੁਸੀਂ ਇਹ ਦੇਖੋ ਜੇਲ੍ਹ ਦਾ ਤੁਹਾਨੂੰ ਡਰ ਹੈ ਨਹੀਂ, ਜੇਲ੍ਹ ਦਾ ਤੁਹਾਨੂੰ ਡਰ ਹੈਗਾ, ਮੈਨੂੰ ਇਹ ਬਹਿਸ ਕਰਨ ਦੀ ਮੇਰੇ ਨਾਲ ਲੋੜ ਨਹੀਂ।
ਉਹ ਗੱਲ ਉਹ ਤਾਂ ਗੱਲ ਠੀਕ ਹੈ ਸਰ, ਚਲੋ।
ਜੇ ਤੁਸੀਂ ਤੁਹਾਨੂੰ ਡਰ ਹੈਗਾ ਨਾ ਹੈਗਾ ਤੁਸੀਂ ਦੇਖਣਾ।
ਨਹੀਂ ਉਹ
ਮੈਂ ਤੁਹਾਡਾ ਵਕੀਲ ਸੀ, ਮੈਂ ਤੁਹਾਨੂੰ ਗੱਲ ਸਾਰੀ ਦੱਸਤੀ ਵੀ ਤੁਸੀਂ ਇਹ ਕਰ ਨਹੀਂ ਸਕਦੇ ਪੁਲਿਸ ਦੇ ਖਿਲਾਫ। ਹਾਂ ਪੁਲਿਸ ਨੇ ਤੁਹਾਡੇ ਤੇ ਝੂਠਾ ਪਰਚਾ ਦਿੱਤਾ, ਤੁਸੀਂ ਐਸਐਸਪੀ ਕੋਲੇ ਜਾ ਸਕਦੇ ਹੋ, ਡੀਜੀਪੀ ਕੋਲੇ ਜਾਓ, ਆਈਜੀ ਕੋਲੇ, ਰੇਂਜ ਦੇ ਕੋਲੇ ਜਾਓ ਤੁਸੀਂ, ਠੀਕ ਹੈ।
ਸਰ ਮੈਂ ਸਾਰੀ ਇਨਕੁਆਇਰੀ ਲਗਾਈ ਸੀ ਸਰ, ਹੈਗਾ ਉਹ।
ਤੁਸੀਂ ਇਹ ਕਰ ਸਕਦੇ ਹੋ, ਤੁਸੀਂ ਡਿਪਟੀ ਦੇ ਪੇਸ਼ ਹੋ, ਇਨਕੁਆਰੀ ਲਵਾਓ, ਪਰ ਤੁਸੀਂ ਇੱਕ ਮੀਡੀਆ ਨੂੰ ਐਂ ਕਰਕੇ ਇਹ ਤਾਂ ਤੁਹਾਡੀ ਜ਼ਮਾਨਤ ਕੈਂਸਲ ਵਾਲਾ ਹੋਣ ਵਾਲਾ ਕੰਮ ਹੈ। ਕੋਰਟ ਜਦੋਂ ਜ਼ਮਾਨਤ ਦਿੰਦੀ ਹੈ ਬੰਦੇ ਤੇ ਸ਼ਰਤਾਂ ਲਾਉਂਦੀ ਹੈ। ਤੁਸੀਂ ਜ਼ਮਾਨਤ ਦਾ ਆਰਡਰ ਪੜ੍ਹੋ, ਥੱਲੇ ਉਹਦੇ 'ਚ ਲਿਖਿਆ ਹੋਇਆ ਹੈ ਵੀ ਇਹ ਸਬੂਤਾਂ ਨਾਲ ਨਹੀਂ ਛੇੜਛਾੜ ਕਰੂਗਾ, ਇਹ ਜਿਹੜਾ ਮੁਕੱਦਮੇ ਦਾ ਆਈਯੂ ਹੈ ਉਹਨੂੰ ਪ੍ਰੈਸ਼ਰਾਈਜ਼ ਨਹੀਂ ਕਰੂਗਾ, ਕਿਸੇ ਗਵਾਹ ਨੂੰ ਡਰਾਊਗਾ ਨਹੀਂ, ਧਮਕਾਊਗਾ ਨਹੀਂ। ਜੇ ਇਹ ਸ਼ਰਤਾਂ ਦੀ ਪਾਲਣਾ ਨਹੀਂ ਕਰਦਾ ਤਾਂ ਇਹਦੀ ਜ਼ਮਾਨਤ ਫਿਰ ਕੈਂਸਲ ਸਮਝੀ ਜਾਊਗੀ।
ਨਹੀਂ, ਅਸੀਂ ਕਿਹੜਾ ਸਰ ਉਹਨਾਂ ਨੂੰ ਧਮਕਾ ਰਹੇ ਹਾਂ।
ਕੀਤੀ ਜਾਊ। ਮੈਡਮ ਇਹ ਜਿਹੜੀ ਚੀਜ਼ ਹੁੰਦੀ ਹੈ ਮੀਡੀਆ ਨੂੰ ਦੇਣਾ, ਪ੍ਰੈਸ ਨੋਟ ਦੇਣੇ, ਸੋਸ਼ਲ ਮੀਡੀਆ ਤੇ ਪਾਉਣਾ, ਗਾਹਾਂ ਪੱਤਰਕਾਰ ਜਿਹੜੇ ਹੈਗੇ ਨੇ ਉਹਨੇ ਚੈਨਲਾਂ ਤੇ ਪਾਤਾ, ਉਹ ਸਾਰਾ ਕੁਝ ਤੁਹਾਡੇ ਖਿਲਾਫ ਹੈ। ਇਹ ਗੱਲ ਇਹ ਤੁਹਾਡੇ ਹੱਕ ਦੀ ਗੱਲ ਨਹੀਂ ਹੈਗੀ।
ਇਹ ਤੁਹਾਡੇ ਖਿਲਾਫ ਉਦੋਂ ਹੋਊਗੀ ਜਦੋਂ ਤੁਸੀਂ ਬਰੀ ਹੋਗੇ, ਫਿਰ ਤੁਸੀਂ ਮੀਡੀਆ 'ਚ ਵੀ ਜਾ ਸਕਦੇ ਹੋ ਵੀ ਸਾਡੇ ਤੇ ਪੁਲਿਸ ਨੇ ਝੂਠਾ ਪਰਚਾ। ਅਜੇ ਤਾਂ ਤੁਹਾਡੀ ਅੰਡਰ ਇਨਵੈਸਟੀਗੇਸ਼ਨ ਹੋ, ਚਲਾਨ ਪੇਸ਼ ਨਹੀਂ ਹੋਇਆ, ਇਨਵੈਸਟੀਗੇਸ਼ਨ ਤੁਹਾਡੀ ਚੱਲ ਰਹੀ ਹੈ, ਤੁਸੀਂ ਇਹੋ ਜਿਹਾ ਕੋਈ ਕਮੈਂਟ ਕਰ ਹੀ ਨਹੀਂ ਸਕਦੇ। ਸੁਖਪਾਲ ਖਹਿਰੇ ਦਾ ਤੁਸੀਂ ਸਾਰਾ ਉਹ ਹਾਈਲਾਈਟਡ ਕੇਸ ਹੈ, ਉਹ ਜੇਲ੍ਹ ਚੋਂ ਆਇਆ, ਉਹਦੇ ਤੇ ਦੂਜਾ ਮੁਕੱਦਮਾ ਐਨਡੀਪੀਐਸ ਦਾ ਦਿੱਤਾ ਪੁਲਿਸ ਨੇ। ਉਹ ਵੀ ਆ ਕੇ ਵਾਰ-ਵਾਰ ਇਹੀ ਬੋਲਦਾ ਰਿਹਾ ਵੀ ਮੈਂ ਉਹ ਕਮੈਂਟ ਨਹੀਂ ਕਰਦਾ ਵੀ ਕਿਹੜੇ ਅਫਸਰ ਨੇ ਮੇਰੇ ਤੇ ਕਿਉਂ ਪਰਚਾ ਦਿੱਤਾ। ਉਹ ਕਹਿੰਦਾ ਜਦੋਂ ਮੈਂ ਬਰੀ ਹੋ ਗਿਆ ਫੇਰ ਬੋਲੂੰਗਾ। ਉਹਦੇ ਤੇ ਸ਼ਰਤ ਲਾਈ ਸੁਪਰੀਮ ਕੋਰਟ ਨੇ। ਠੀਕ ਹੈ, ਤੁਹਾਡੀ ਲੀਗਲ ਪੋਜੀਸ਼ਨ ਇਹ ਹੈ, ਤੁਸੀਂ ਕੋਈ ਇਹੋ ਜਿਹਾ ਕੰਮ ਨਾ ਕਰੋ ਵੀ ਤੁਹਾਡੀ ਜ਼ਮਾਨਤ ਕੈਂਸਲ ਹੋ ਜਾਏ। ਹਾਂ, ਤੁਸੀਂ ਕੋਰਟ 'ਚ ਜਾ ਸਕਦੇ ਹੋ, ਤੁਸੀਂ ਐਸਐਸਪੀ ਕੋਲੇ ਜਾ ਸਕਦੇ ਹੋ, ਤੁਹਾਡੀ ਫਰਿਆਦ ਤੁਸੀਂ ਉੱਥੇ ਲੈ ਕੇ ਜਾ ਸਕਦੇ ਹੋ, ਤੁਸੀਂ ਹਾਈ ਕੋਰਟ 'ਚ ਕੁਐਸਚਨ ਪਾ ਸਕਦੇ ਹੋ ਵੀ ਪੁਲਿਸ ਨੇ ਸਾਡੇ ਨਾਲ ਬੇਇਨਸਾਫੀ ਕਰੀ ਹੈ।
ਮੈਂ ਉਹ ਸਰ ਮੈਂ ਸਾਰਾ ਕਰਵਾਤਾ ਸੀਗਾ ਸਰ, ਮੈਂ ਪਹਿਲਾਂ ਹੀ ਕਰਵਾ, ਮਤਲਬ ਇਹਨਾਂ ਨੂੰ ਕੋਈ ਵੀ ਨਾ ਮੈਨੂੰ ਪਤਾ ਸਰ ਮੇਰੇ ਨਾਲ ਵੀ ਕੀ ਬੀਤ ਰਹੀ ਹੈ।
ਹਾਂ, ਉਹਨੂੰ ਤੁਸੀਂ ਕਰਾ ਲਓ, ਫਿਰ ਮੈਂ ਕਰੂੰਗੇ। ਮੈਂ ਦੇਖੋ, ਇਹਨੂੰ ਤੁਸੀਂ ਵੀ ਕਾਉਂਸਲਿੰਗ ਕਰੋ ਵੀ
ਤੁਹਾਡੇ ਨਾਲ ਕੋਈ ਗੱਲ ਹੋਈ, ਉਹ ਜਾ ਕੇ ਫੇਰ ਉਹ ਅੰਦਰ ਪੈ
ਇਹ ਸੁਸਾਈਡ ਨਾ ਕਰੇ, ਇਹਦੀ ਕਾਉਂਸਲਿੰਗ ਕਰੋ। ਜ਼ਮਾਨਤ ਇਹਦੀ ਹੋ ਗਈ, ਇਹਨੂੰ ਕਿਹਨੇ ਪੁੱਛਣਾ ਇਸ ਗੱਲ ਨੂੰ?
ਨਹੀਂ ਸਰ,
ਜ਼ਮਾਨਤ ਹੋ ਗਈ, ਇਹਨੂੰ ਬਰੀ ਕਰਾ ਦਾਂਗੇ, ਪਰ ਤੁਸੀਂ ਇਹਨੂੰ ਸੁਸਾਈਡ ਕਰਨ ਵਾਲੇ ਪਾਸੇ ਨੂੰ ਕਹੋ ਵੀ ਐਡਾ ਵੀ ਕਤਲ ਹੋ ਗਿਆ।
ਉਹ ਸਰ ਉਹੀ ਤਾਂ ਅਸੀਂ ਮਤਲਬ ਮੈਂ ਸਰ ਹੋਣੀ ਸੀ ਉਹ ਕਰਨੀ ਆ।
ਸਰ ਮੇਰਾ ਕੰਮ ਇਹ ਹੈ, ਦੇਖੋ ਮੈਂ ਜ਼ਮਾਨਤ ਕਰਾਈ ਹੈ ਵੀ ਤੁਹਾਡੀ ਜ਼ਮਾਨਤ ਕੈਂਸਲ ਨਾ ਹੋਵੇ, ਤੁਸੀਂ ਇਹੋ ਜਿਹੇ ਕੰਮ ਨਾ ਕਰੋ, ਤੁਸੀਂ ਇਹੋ ਜਿਹਾ ਕੋਈ ਕੰਮ ਨਾ ਕਰੋ ਜਿਹੜਾ ਤੁਹਾਡੇ ਖਿਲਾਫ ਹੋਵੇ। ਤੁਸੀਂ ਹਾਈ ਕੋਰਟ 'ਚ ਕੁਐਸਚਨ ਪਾ ਦਿਓ, ਚੈਲੰਜ ਕਰ ਦਿਓ ਵੀ ਝੂਠੀ FIR, high court ਵੀ ਰੱਦ ਕਰ ਸਕਦੀ ਹੈ, ਸਬੂਤ ਦੇ ਦਿਓ ਵੀ ਸਾਡੇ ਤੇ ਝੂਠਾ ਪਰਚਾ। ਪਰ ਆਪਾਂ ਮੀਡੀਆ ਮੂਡੀਆ 'ਚ ਜਾ ਕੇ ਤਾਂ ਉਹ ਉਹਨਾਂ ਨੇ ਰਪਟ ਪਾਤੀ ਥਾਣੇ 'ਚ ਜਾ ਕੇ ਵੀ ਸਾਨੂੰ ਪ੍ਰੈਸ਼ਰਾਈਜ਼ ਕਰਦੇ ਨੇ, ਚਲਾਨ ਨਹੀਂ ਪੇਸ਼ ਹੋਣ ਦਿੰਦੇ। ਉਹ ਜੱਜ ਤੋਂ ਇਹੋ ਜਿਹੇ ਜੱਜ ਆ ਰਹੇ ਨੇ, ਨਾਲ ਦੀ ਨਾਲ ਡਿਸਮਿਸ ਕਰ ਦੇਣਗੇ।
ਕੋਈ ਗੱਲ ਨਹੀਂ ਸਰ,
ਹਾਂ, ਤੁਸੀਂ ਇਹ ਤੁਹਾਡੀ
ਮੈਂ ਹਜੇ ਇੰਨਾ ਦਾ
ਹਾਂ, ਮੇਰਾ ਦੇਖੋ ਮੇਰੀ ਡਿਊਟੀ ਸੀ, ਮੈਂ ਮੇਰੀ ਡਿਊਟੀ ਤੁਹਾਨੂੰ ਦੱਸਤੀ, ਮੰਨਣਾ ਨਾ ਮੰਨਣਾ ਇਹ ਤੁਹਾਡੀ ਮਰਜ਼ੀ ਹੈ।
ਕੋਈ ਗੱਲ ਨਹੀਂ।
ਮੇਰੀ ਡਿਊਟੀ ਸੀ ਤੁਹਾਨੂੰ ਦੱਸਣਾ ਵੀ ਇਹ ਗਲਤ ਹੈ, ਕਿਉਂਕਿ ਮੈਂ ਤੁਹਾਡਾ ਵਕੀਲ ਹਾਂ, ਮੈਂ ਤੁਹਾਨੂੰ ਹਰੇਕ ਗੱਲ ਲੀਗਲ ਹੈ, ਜਿਹੜੀ ਲੀਗਲ ਗੱਲ ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਹੈ ਨਾ ਵੀ ਮੈਂ ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ।
ਨਹੀਂ ਸਰ, ਉਹ ਤਾਂ ਨਹੀਂ ਸਰ, ਪਤਾ ਕੀ ਹੈ, ਤੁਹਾਡੇ ਨਾਲ ਹੁਣ ਤੁਹਾਡੇ ਨਾਲ ਗੱਲ ਹੋਈ, ਹੁਣ ਜਾ ਕੇ ਫੇਰ ਉਹ ਅੰਦਰ ਪੈ ਗਏ।
ਉਹ ਮੰਨਣਾ ਨਾ ਮੰਨਣਾ ਤੁਹਾਡੀ ਮੈਡਮ ਮਰਜ਼ੀ ਹੈ। ਹਾਂ, ਮੈਂ ਉਹਨੂੰ ਇਹੀ ਗੱਲ ਕਹੀ ਹੈ, ਮਹਾ ਵੀ ਤੂੰ ਕੋਈ ਇਹੋ ਜਿਹਾ ਕੰਮ ਨਾ ਕਰ, ਠੀਕ ਹੈ, ਜਿਹੜਾ ਤੈਨੂੰ ਫੇਰ ਕਿਸੇ ਪੰਗੇ 'ਚ ਪਾ ਦੇ। ਹਾਂ, ਤੂੰ ਐਸਐਸਪੀ ਦੇ ਪੇਸ਼ ਹੋ ਜਾ ਵੀ ਮੇਰੇ ਤੇ ਝੂਠਾ ਪਰਚੇ ਦੀ ਇਨਕੁਆਰੀ ਕਰਾ ਕੇ ਕੈਂਸਲ ਕਰ ਦੋ, ਇਹ ਕਰ ਲਓ ਤੁਸੀਂ, ਮੀਡੀਆ ਮੂਡੀਆ ਤੋਂ ਤੁਹਾਡਾ ਖਰਾਬ ਕਰ ਦੂਗਾ।
ਮੈਂ ਉਹ ਸਰ ਮੈਂ ਡੀਐਸਪੀ ਤੇ ਹਿਊਮਨ ਰਾਈਟਸ ਨੂੰ ਸਾਰੀ ਮਤਲਬ ਇਨਕੁਆਇਰੀ ਲਾਈ ਸੀ।
ਹਾਂ, ਬਸ ਤੁਸੀਂ ਇਨਕੁਆਰੀ ਲਵਾ ਲਓ ਜੀ, ਇਨਕੁਆਰੀ ਲਵਾ ਕੇ ਉੱਥੇ ਸਾਰਾ ਕੁਝ ਦੇ
ਸਰ ਬਣਿਆ ਤਾਂ ਹੈ ਨਹੀਂ, ਬਲਕਿ ਉਹਨਾਂ ਨੇ ਤਾਂ ਮੈਨੂੰ ਆਫ the we close ਦਾ ਵੀ ਮਤਲਬ ਮੈਸੇਜ ਪਾਤਾ ਵੀ ਤੁਹਾਡੀ ਇਨਕੁਆਇਰੀ ਕਲੋਜ਼ ਹੋ ਗਈ।
ਫਿਰ ਤੁਸੀਂ ਉਹ ਦੇਣ ਤੋਂ ਪਹਿਲਾਂ।